ਜੀ ਜੀ, ਹੁਣ ਜੇ ਕੋਈ ਬੰਦਾ ਟਰੈਕਟਰ ਇੱਥੋਂ ਤੁਹਾਡੇ ਕੋਲ ਲੈ ਕੇ ਜਾਂਦਾ, ਜਾਣ ਸਾਰ ਵਾਹਣ ਚ ਸੱਟ ਲੇ, ਕੋਈ ਚੱਕਰ ਤਾਂ ਨਹੀਂ, ਇੰਜਨ ਗੇਅਰ ਓਕੇ
ਹਾਂ, ਜਿੱਥੇ ਮਰਜ਼ੀ ਜੋੜੋ, ਗਾਰੰਟੀ ਹੈ, ਗਾਰੰਟੀ ਇੱਥੇ ਹੀ ਭਾਵੇਂ ਬਾਹ ਕੇ ਚੈੱਕ ਕਰਕੇ ਲੈ ਜੀ।
ਜੀ? ਟਰੈਕਟਰ ਵੀ ਕਿਰਾਏ ਤੇ ਟਰੈਕਟਰ ਲੈਣਾ ਹੋਵੇ ਕਿਰਾਏ ਤੇ ਹੀ ਮਿਲ ਜਾਂਦਾ।
ਹਾਂ, ਕਿਰਾਏ ਤੇ ਵੀ ਦੇ ਦਿੰਦੇ ਆ, ਕਿਰਾਏ ਤੇ ਵੀ ਦੇ ਦਿੰਦੇ।
ਲਓ ਵੀ ਕਿਰਾਏ ਤੇ ਵੀ ਟਰੈਕਟਰ ਮਿਲ ਜੂਗਾ। ਜੇ ਕਿਸੇ ਨੇ ਲੋਨ ਕਰਾਉਣਾ ਹੋਵੇ ਉਹਦਾ ਹੱਲ ਹੁੰਦਾ?
ਚੌਥਾ ਹਿੱਸਾ ਡਾਊਨ ਪੇਮੈਂਟ ਦੇਣੇ ਪਊ, ਲੋਨ ਵੀ ਕਰਾ ਦਾਂਗੇ।
ਅੱਛਾ, ਚੌਥਾ ਹਿੱਸਾ ਡਾਊਨ ਓਕੇ ਓਕੇ।
ਸਿੰਪਲ ਸਕੋਰ ਬੰਦੇ ਦਾ ਸਹੀ ਹੋਣਾ ਚਾਹੀਦਾ।
ਹੁਣ ਆ ਗਿਆ ਇੱਕ ਹੋਰ ਟਰਾਲਾ।
ਇਹ 16 ਫੁੱਟ ਆ ਗਿਆ ਜੀ, 16 7 ਆ ਵੀਰੇ, ਡਬਲ ਜੈਕ ਚ ਆ,
ਓਕੇ ਜੀ ਜੀ।
10 ਇੰਚੀ 84 ਆ, 10 ਨਟੀ ਹੱਬ ਆ।
ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਪਿੰਡ Daudhar ਦੇ ਵਿੱਚ ਖੜੇ ਸੀ ਇਸ ਟਾਈਮ। ਆ ਜਿੰਨੇ ਵੀ ਤੁਸੀਂ ਟਰੈਕਟਰ ਦੇਖ ਰਹੇ ਹੋ ਨਾ, ਇਹ ਸਾਰੇ ਸੇਲ ਤੇ ਆ ਬਾਈ। ਟਰੈਕਟਰ ਕਾਹਦੇ ਜਮਾ ਹੀਰੇ ਹੀ ਆ ਬਾਈ, ਜਮਾ ਘੱਟ ਚੱਲੇ ਹੋਏ ਟਰੈਕਟਰ। ਤੁਸੀਂ ਐਂ ਹਿਸਾਬ ਲਾ ਲਓ ਵੀ ਏਜੰਸੀ ਚੋਂ ਆ ਕੇ ਜਿਵੇਂ ਇੱਥੇ ਖੜ ਗਏ ਹੁੰਦੇ ਆ, ਉਹ ਹਾਲ ਆ। ਸਿਰਾ ਗੱਲਬਾਤ ਆ, ਮੈਂ ਸਾਰੀ ਗੱਲਬਾਤ ਕਰਵਾਉਣਾ। ਪਿੰਡ Daudhar ਦੇ ਵਿੱਚ ਹੀ ਖੜਿਆ, ਆਪਦੇ ਪਿੰਡ ਦੇ ਵਿੱਚ ਖੜਿਆ। ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਕੁ ਟਰੈਕਟਰ ਦਿਖਾਓਗੇ ਫਿਰ ਅੱਜ ਸਾਨੂੰ ਜੀ?
ਭਾਈ ਦਿਖਾਉਣੇ 12 13 ਟਰੈਕਟਰ, 4 5 ਟਰਾਲੇ।
12 13 ਟਰਾਲੇ ਵੀ ਹੈਗੇ ਆ? ਟਰਾਲੇ ਵੀ ਹੈਗੇ ਇਹਨਾਂ ਕੋਲ, ਟਰਾਲੇ ਵੀ ਤੁਹਾਨੂੰ ਮਿਲਣਗੇ, ਕਿਉਂਕਿ ਕਈ ਡੀਲਰ ਆਪਾਂ ਦੇਖਦੇ ਆ ਕਈਆਂ ਕੋਲ ਟਰੈਕਟਰ ਹੀ ਹੁੰਦੇ ਆ, ਪਰ ਅੱਜ ਜਿਹੜੇ ਤੁਹਾਨੂੰ ਬੰਦੇ ਨਾਲ ਮਿਲਾਉਣ ਜਾ ਰਹੇ ਇਹਨਾਂ ਕੋਲ ਤੁਹਾਨੂੰ ਟਰਾਲੇ ਟਰਾਲੀਆਂ ਹੀ ਮਿਲ ਜਾਣਗੇ ਨਾ, ਟਰਾਲੇ ਹੀ ਹੁੰਦੇ ਮੇਨ, ਹਨਾ ਜੀ?
ਹਾਂਜੀ
ਜੀ, ਇੱਧਰਲੇ ਬਾਈ ਨਿਊ ਹਾਲੈਂਡ ਤੋਂ ਸ਼ੁਰੂ ਕਰ ਲਈ, ਦੱਸੋ ਜੀ ਇਹਦੇ ਬਾਰੇ।
ਹਾਂਜੀ ਹਾਂਜੀ। ਇਹ 2021 ਮਾਡਲ ਆ ਜੀ।
ਠੀਕ ਹੈ ਜੀ,
ਇਹ ਚੱਲਿਆ ਹੈਗਾ ਵਾ ਸਾਰਾ 650 ਘੰਟੇ।
650 ਘੰਟੇ। ਓਕੇ
ਹਾਂਜੀ ਹਾਂਜੀ ਹਾਂਜੀ। ਆਹ ਟਾਇਰ ਟੱਪੂ ਸਾਰਾ ਕੁਝ ਇਹਦੇ ਨਾਲ ਦਾ ਹੀ ਆ, ਬਹੁਤ ਘੱਟ ਚੱਲਿਆ ਆ, ਪੰਜਾਬ ਨੰਬਰ ਆ।
ਜੀ ਜੀ। ਪੰਜਾਬ ਨੰਬਰ ਆ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਇਹਦਾ ਰੇਟ ਆਪਾਂ ਕਰਦੇ ਹਾਂ?
ਰੇਟ ਇਹਦਾ ਕਰਦੇ ਆ ਵੀਰੇ 7,95,000, 2021 ਮਾਡਲ ਆ।
7,95,000। ਠੀਕ ਹੈ, ਨਵਾਂ ਹੀ ਆ ਟਰੈਕਟਰ।
ਹਾਂ, ਨਵਾਂ ਜਾਣਾ।
855 ਆ ਗਿਆ ਜੀ ਇੱਧਰਲੇ ਪਾਸੇ,
ਇਹ 2022 ਮਾਡਲ ਆ ਜੀ।
2022 ਮਾਡਲ ਟਰੈਕਟਰ ਇੱਧਰਲੇ ਪਾਸੇ 855 ਖੜਾ ਬਾਈ। ਦੱਸੋ ਜੀ, ਕਿਉਂਕਿ ਹੁਣ ਤਾਂ ਨਵੀਂ ਸ਼ੋਅ ਦੇ ਵਿੱਚ ਆ ਗਿਆ, ਨਵੀਂ ਸ਼ੋਅ ਕਈਆਂ ਨੂੰ ਪਸੰਦ ਨਹੀਂ ਗੀ ਜੀ, ਪਹਿਲੀ ਸ਼ੋਅ ਮੰਗਦਾ, ਜਿਹਨੇ ਪਹਿਲੀ ਸ਼ੋਅ 'ਚ ਲੈਣਾ ਟਰੈਕਟਰ ਵੀ ਜਮਾਂ ਨਵਿਆਂ ਵਰਗਾ ਹੋਵੇ, ਉਹ ਆਹ ਟਰੈਕਟਰ ਖੜਾ।
ਪਸੰਦ ਨਹੀਂ, ਪਹਿਲੀ ਸ਼ੋਅ ਮੰਗਦੇ ਆ ਵੀਰੇ।
ਦੱਸੋ ਜੀ ਇਹਦੇ ਬਾਰੇ।
560 ਘੰਟੇ ਚੱਲਿਆ ਵੀਰੇ ਇਹ, ਪੰਜਾਬ ਨੰਬਰ ਆ।
ਜੀ ਜੀ।
ਮੂਹਰਲੇ ਟਾਇਰ ਵੱਡੇ ਪਏ ਆ, 1000 ਚ 16 ਦੇ ਸ਼ੌਂਕ ਨਾਲ ਬੰਦੇ ਦੇ।
ਅੱਛਾ ਅੱਛਾ ਅੱਛਾ
ਜਮਾ ਫਰੈਸ਼ ਟਰੈਕਟਰ ਆ, ਨਾਲ ਦਾ ਸਾਰਾ ਕੁਛ।
ਜੀ
ਪੰਜਾਬ ਨੰਬਰ ਆ, ਜਾਣੀ ਦੀ ਲੋਨ ਕਲੀਅਰ ਆ, ਨਗਦਾਂ ਦਾ ਹੀ ਆ ਪੈਸੇ।
ਜੀ ਜੀ।
ਤੇ ਇਹਦਾ ਮੰਗਦੇ ਹੈਗੇ ਆ ਜੀ 7,75,000 ਰੁਪਈਆ।
7,75,000 ਰੁਪਏ। ਲਓ ਵੀ ਟਰੈਕਟਰ ਦੇਖ ਲਓ, ਇੱਕ ਵਾਰ ਨੇੜੇ ਹੋ ਕੇ ਵੀ ਦਿਖਾ ਦੀ ਬਾਈ। ਬਾਕੀ ਇਧਰਲੇ ਪਾਸੇ ਸੋਨਾਲੀਕਾ ਆ ਗਿਆ, ਸੋਨਾਲੀਕਾ ਬਾਰੇ ਗੱਲਬਾਤ ਕਰੀਏ ਨਾ ਜੀ। ਇਧਰਲੇ ਪਾਸੇ ਖੜਾ ਸੋਨਾਲੀਕਾ ਜੀ।
ਇਹ 2022 ਮਾਡਲ ਆ ਜੀ, 450 ਘੰਟਾ ਚੱਲਿਆ ਜੀ।
ਜੀ ਜੀ। ਓਕੇ
ਇਹ ਵੀ ਰੀਜਨਲ ਆ, ਸਾਰਾ ਕੁਝ ਨਾਲ ਦੇ ਹੀ ਆ, ਪੰਜਾਬ ਨੰਬਰ ਆ ਜੀ।
ਜੀ।
ਇਹਦਾ 7.5 ਲੱਖ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਜਾਣੀ ਸਾਰਿਆਂ 'ਚ ਹੀ ਹੋ ਜਾਊਗਾ।
ਵਾਹ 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 ਵਾਹ। ਲਓ ਜੀ ਟਰੈਕਟਰ ਦੇਖੋ ਤੁਸੀਂ ਸੋਨਾਲੀਕਾ। ਮੈਨੂੰ ਨਾ ਕਿਸੇ ਬੰਦੇ ਦੀ ਗੱਲ ਕਹੀ ਯਾਦ ਆ ਗਈ ਵੀ ਜਿਹਦੇ ਘਰੇ ਖੜਾ ਸੋਨਾਲੀਕਾ ਉਹਦਾ ਇੱਥੇ ਹੀ ਅਮਰੀਕਾ, ਉਹ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹਦਾ ਰੇਟ ਕਿੰਨਾ ਕਰਦੇ ਜੀ?
7.5 ਲੱਖ ਕਰਦੇ ਆ, ਮਾਣ ਤਾਣ ਸਾਰਿਆਂ 'ਚ ਹੀ ਹੋ ਜੂ ਜਿੰਨਾ ਮਰਜ਼ੀ ਮਾਣ ਤਾਣ ਹੋ ਜੂ।
ਸਾਰਿਆਂ ਚੋਂ ਮਾਣ ਤਾਣ ਹੋ ਜਾਊਗਾ ਵੀ ਇਹ ਰੇਟ ਕੋਈ ਫਿਕਸ ਨਹੀਂ ਹੈਗਾ।
ਹਾਂਜੀ ਹਾਂਜੀ
ਇੱਕ ਵਾਰ ਰੇਟ ਆ ਇਹਨਾਂ ਦਾ, ਆ ਕੇ ਤੁਸੀਂ ਇਹਨਾਂ ਨੂੰ ਮਿਲੋ, ਜਿਵੇਂ ਤੁਹਾਡੀ ਗੱਲਬਾਤ ਬਣਦੀ ਆ, ਥੋੜਾ ਬਹੁਤਾ ਕਿਵੇਂ ਕਹਿੰਦੇ ਹੋ ਤੁਸੀਂ, ਉਸ ਹਿਸਾਬ ਨਾਲ ਥੋੜੀ ਐਡਜਸਟਮੈਂਟ ਹੋ ਜਾਊਗੀ।
ਹਾਂਜੀ ਹਾਂਜੀ।
ਬਾਕੀ ਫੇਰ 855 ਆ ਗਿਆ ਜੀ। ਕਿੰਨੇ ਮਾਡਲ ਆ ਜੀ?
ਇਹ ਵੀ 2022 ਮਾਡਲ ਆ ਜੀ।
ਅੱਛਾ, ਉਹਦੇ ਨਾਲ ਦੇ ਜਿਹਦਾ ਭਰਾ ਹੀ ਆ ਜੀ।
ਹਾਂ, ਇਹ 425 ਘੰਟੇ ਚੱਲਿਆ ਜੀ।
425 ਘੰਟੇ ਬਸ।
ਹਾਂਜੀ ਹਾਂਜੀ
ਜੀ। ਇਹਦਾ ਕੀ ਫਿਰ ਕੀ ਸਿਸਟਮ ਆ, ਕਿੰਨਾ? ਇਹ ਟਾਇਰ ਵੀ ਨਵੇਂ ਪਏ ਤਾਂ
7 ਲੱਖ 80 ਹਜ਼ਾਰ ਮੰਗਦੇ ਆ। ਟਾਇਰ ਨਾਲ ਦੇ ਵੀਰੇ, MRF ਲਿਖਿਆ ਉੱਤੇ ਦੀਂਦੇ ਜੇ, ਦਿਖਾ ਦਿਓ ਕੈਮਰੇ 'ਚ।
ਜੀ। ਜੀ, ਲਓ ਵੀ ਟਾਇਰ ਤੁਸੀਂ ਦੇਖੋ ਜੀ।
ਹਾਲੇ ਦਿਖਦਾ ਹੀ ਆ ਇੱਥੇ, ਆ ਦੇਖੋ, ਆ ਦੇਖੋ ਹਲੇ ਲਿਖਿਆ ਹਲੇ ਦੀਂਦਾ ਵਾ, ਹਲੇ ਦੀਂਦਾ ਵਾ ਉੱਪਰ।
ਆਹ ਦੇਖੋ, MRF ਲਿਖਿਆ ਮਾਰ ਕੇ ਪਏ ਆ ਬਾਈ। ਹਜੇ ਤੂੰ ਇੱਥੋਂ ਹਿਸਾਬ ਲਾ ਲਓ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਊਗਾ ਨਾ ਜੀ।
ਹਾਂ ਹਾਂ, ਇਹਦਾ 7,80,000 ਰੁਪਇਆ ਮੰਗਦੇ ਜੀ।
ਕਿੰਨਾ ਇਹਦਾ ਰੇਟ ਕਿੰਨਾ? 7,80,000 ਰੁਪਏ, ਠੀਕ ਆ।
ਹਾਂਜੀ,
ਫਿਰ ਇਧਰਲੇ ਪਾਸੇ 4x4 ਆ ਗਿਆ ਜੀ, ਝੋਟਾ ਟਰੈਕਟਰ 56 ਵੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਹਨਾ ਜੀ।
56 20। ਇਹ 800 ਘੰਟਾ ਚੱਲਿਆ ਜੀ।
ਇਹ 800 ਘੰਟਾ, ਜਲੰਧਰ ਦਾ ਨੰਬਰ ਆ।
ਹਾਂਜੀ, ਜਲੰਧਰ ਨੰਬਰ ਆ ਜੀ, ਨਗਦ ਨਗਦ ਕੈਸ਼ ਦਾ ਵਾ।
ਜਲੰਧਰ ਦਾ ਨੰਬਰ ਆ ਬਾਈ, 800 ਘੰਟਾ ਚੱਲਿਆ ਹੋਇਆ, ਨਗਦ ਕੈਸ਼ ਆ। ਬਾਕੀ ਟਰੈਕਟਰ ਦੇਖੋ ਬਾਈ, ਅੱਖਾਂ ਕੱਢਦਾ ਖੜਾ ਨਾ ਜੀ।
2021 ਮਾਡਲ ਆ ਜੀ। ਇਹਦਾ ਮੰਗਦੇ ਆ ਵੀਰੇ 11 ਲੱਖ ਤੇ 45,000।
11,45,000 ਰੁਪਏ ਰੇਟ ਜੀ, ਮਾਣ ਤਾਂ ਇਹ 'ਚੋਂ ਵੀ ਹੋ ਜਾਊਗਾ।
ਮਾਣ ਤਾਣ ਇਹ 'ਚੋਂ ਵੀ ਹੋ ਜਾਊਗਾ।
ਲਓ ਵੀ ਸਾਰੇ ਤਰ੍ਹਾਂ ਦੇ ਟਰੈਕਟਰ ਮਿਲਣਗੇ। ਹੁਣ ਮੈਸੀ ਆ ਗਿਆ, ਦੇਖੋ ਤੁਸੀਂ 9500, ਇਹ ਵੀ 4x4 ਆ ਨਾ ਜੀ।
2021 ਮਾਡਲ ਆ ਜੀ, 390 ਘੰਟੇ ਚੱਲਿਆ ਜੀ ਇਹ।
ਜੀ, ਸਿਰਫ ਹੀ ਜੀ।
ਹਾਂਜੀ, ਸਿਰਫ ਓਨਲੀ। ਇਹ ਟਰੈਕਟਰ ਦਾ ਮੰਗਦੇ ਆ 9,15,000, ਮਾਣ ਤਾਣ ਉਹਦੇ ਵਿੱਚੋਂ ਹੋ ਜਾਊਗਾ।
ਲਓ ਜੀ, 9,15,000 ਆ, ਮਾਣ ਤਾਨ ਹੋ ਜਾਊਗਾ। ਮਾਣ ਤਾਨ ਹਰੇਕ ਟਰੈਕਟਰ ਮਗਰ ਹੋ ਜਾਊਗਾ ਤੁਹਾਡਾ। ਤੇ ਬਾਕੀ ਕਾਗਜ਼ ਪੱਤਰਾਂ ਦਾ ਓਕੇ ਹੋਊ ਸਿਸਟਮ?
ਓਕੇ ਆ ਵੀਰੇ, ਹਾਜ਼ਰ ਆ ਇਸ ਟਾਈਮ ਮੌਕੇ ਤੇ। ਜਦੋਂ ਬੰਦਾ ਸੌਦਾ ਕਰੂ ਉਦੋਂ ਮੂਹਰੇ ਰੱਖਦੇ ਆ ਕਾਗਜ਼।
ਸਾਰੇ ਕਾਗਜ਼ ਪੱਤਰ ਹਾਜ਼ਰ ਜੀ। ਹੁਣ ਜੇ ਕੋਈ ਬੰਦਾ ਟਰੈਕਟਰ ਇੱਥੋਂ ਤੁਹਾਡੇ ਕੋਲ ਲੈ ਕੇ ਜਾਂਦਾ, ਜਾਣ ਸਾਰ ਬਾਹਨ ਚ ਸੱਟ ਲੇ, ਕੋਈ ਚੱਕਰ ਤਾਂ ਨਹੀਂ?
ਹਾਂ, ਜਿੱਥੇ ਮਰਜ਼ੀ ਜੋੜੋ, ਗਾਰੰਟੀ ਹੈ, ਗਾਰੰਟੀ ਇੱਥੇ ਹੀ ਭਾਵੇਂ ਬਾਹ ਕੇ ਚੈੱਕ ਕਰਕੇ ਲੈ ਜੀ,
ਇੰਜਨ ਗੇਅਰ ਓਕੇ ਜੀ? ਜਿੰਨਾ ਜਿਹੜੀ ਗੱਲ ਕਹੀ ਉਹ ਨਿਕਲੂ ਹਨਾ।
ਉਹੀ ਨਿਕਲੂਗੀ ਵੀਰੇ।
ਵਾਹ
ਜੋ ਟਰੈਕਟਰ ਦੀ ਕੰਡੀਸ਼ਨ ਫੋਟੋਆਂ ਪਾਵਾਂਗੇ ਉਹੀ ਹੋਊਗੀ, ਨਾ ਨਿਕਲੇ ਆਪਾਂ ਆਉਣ ਜਾਣ ਦਾ ਖਰਚਾ ਦੇ ਦਾਂਗੇ।
ਜੀ ਜੀ ਜੀ। ਹੁਣ ਕਈ ਕਿਸਾਨ ਵੀ ਟਰੈਕਟਰ ਲੈ ਨਹੀਂ ਸਕਦੇ, ਜਾਂ ਉਹਨਾਂ ਦਾ ਸਿਸਟਮ ਇਹ ਹੁੰਦਾ ਵੀ ਟਰੈਕਟਰ ਉਹਨਾਂ ਨੂੰ ਜ਼ਿਆਦਾ ਚਾਹੀਦੇ ਹੁੰਦੇ, ਆਪਦੇ ਹੁੰਦੇ ਆ ਇੱਕ ਦੋ ਟਰੈਕਟਰ ਵੀ, ਕਿਰਾਏ ਤੇ ਟਰੈਕਟਰ ਲੈਣਾ ਹੋਵੇ ਕਿਰਾਏ ਤੇ ਹੀ ਮਿਲ ਜਾਂਦਾ।
ਹਾਂ, ਕਿਰਾਏ ਤੇ ਵੀ ਦੇ ਦਿੰਦੇ ਆ, ਕਿਰਾਏ ਤੇ ਵੀ ਦੇ ਦਿੰਦੇ।
ਲਓ ਵੀ ਕਿਰਾਏ ਤੇ ਵੀ ਟਰੈਕਟਰ ਮਿਲ ਜੂਗਾ। ਇੱਕ ਗੱਲ ਹੋਰ ਪੁੱਛਣੀ ਸੀਗੀ ਬਈ ਜੇ ਕਿਸੇ ਨੇ ਲੋਨ ਕਰਾਉਣਾ ਹੋਵੇ ਉਹਦਾ ਹੱਲ ਹੁੰਦਾ?
ਚੌਥਾ ਹਿੱਸਾ ਡਾਊਨ ਪੇਮੈਂਟ ਦੇਣੀ ਪਊ, ਲੋਨ ਵੀ ਕਰਾ ਦਾਂਗੇ।
ਅੱਛਾ, ਚੌਥਾ ਹਿੱਸਾ ਡਾਊਨ।
ਸਿੰਪਲ ਸਕੋਰ ਬੰਦੇ ਦਾ ਸਹੀ ਹੋਣਾ ਚਾਹੀਦਾ।
ਓਕੇ ਓਕੇ। ਹੁਣ ਜਿਵੇਂ ਕਹਿ ਲਈਏ ਵੀ 8 ਲੱਖ ਦਾ ਟਰੈਕਟਰ ਆ, 2 ਲੱਖ ਦੇਣਾ ਪਊ।
ਹਾਂਜੀ, 2 ਲੱਖ ਰੁਪਇਆ ਦੇਣਾ।
ਓਕੇ, ਠੀਕ ਆ। ਫਿਰ ਆ 5405 ਖੜਾ 4x4 ਜੀ।
2020 ਮਾਡਲ ਆ ਜੀ ਇਹ, 650 ਘੰਟੇ ਚੱਲਿਆ ਵੀਰੇ ਇਹ।
ਅੱਛਾ, ਠੀਕ ਹੈ ਜੀ। 650 ਘੰਟੇ ਚੱਲਿਆ, 2020 ਮਾਡਲ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਨਾਲ ਦਾ ਹੀ ਹਾਲੇ ਕੋਈ ਨਟ ਨਹੀਂ ਖੁੱਲਿਆ ਟਰੈਕਟਰ ਦਾ।
2020 ਮਾਡਲ ਬਾਈ, ਟਰੈਕਟਰ ਦੇਖੋ ਜੀ।
ਇਹਦਾ 10,85,000 ਰੁਪਇਆ ਮੰਗਦਾ।
10,85,000 ਰੁਪਏ ਮੰਗਦੇ। ਲਓ ਜੀ, ਇਧਰਲੇ ਪਾਸੇ ਨੋਵੋ ਖੜਾ ਜੀ ਮਹਿੰਦਰਾ ਵਾਲਿਆਂ ਦਾ ਹੈ ਜੀ, 655 ਮਹਿੰਦਰਾ ਨੋਵੋ 655 ਡੀ।
655, 655।
ਇਹਦਾ ਕੀ ਸਿਸਟਮ ਹੈ ਜੀ?
ਇਹ 22 ਮਾਡਲ ਆ ਜੀ, 300 ਘੰਟਾ ਚੱਲਿਆ, ਜਮਾ ਕੋਰਾ ਟਰੈਕਟਰ ਆ, ਜਿਵੇਂ ਕਹਿ ਦਈਏ ਏਜੰਸੀ ਚੋਂ ਆ ਕੇ ਖੜਿਆ ਹੁੰਦਾ ਉਦਾਂ ਹੀ ਆ।
22 ਮਾਡਲ, ਠੀਕ ਆ। 300 ਘੰਟਾ। ਜੀ ਜੀ।
ਹਾਂਜੀ, ਲੱਗੇ ਨਾਲ ਹੀ ਨਾਲ ਹੀ ਮਿਲੂਗੀ ਵੀਰੇ।
ਬਾਕੀ ਐਕਸੈਸਰੀ ਵਗੈਰਾ ਲੱਗੀ ਹੈ ਨਾਲ ਹੀ ਮਿਲੂ? ਓਕੇ, ਜਿਵੇਂ ਟਰੈਕਟਰ ਖੜਾ ਜਿਵੇਂ ਤਿਵੇਂ ਖੜਾ ਟਰੈਕਟਰ ਮਿਲੂਗਾ ਨਾ ਜੀ।
10,45,000 ਰੁਪਇਆ ਮੰਗਦੇ ਤੇ।
10,45,000 ਰੁਪਏ। ਓਕੇ, ਲਓ ਜੀ, ਇਹ ਟਰੈਕਟਰ ਆ ਗਿਆ। ਬਾਕੀ ਨਿਊ ਹਾਲੈਂਡ 56 ਵੀ ਆ ਗਿਆ। ਇਹ ਆ ਗਿਆ ਦੂਜਾ ਆਪਣਾ 4x2 ਚ ਆ ਗਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ 2021 ਮਾਡਲ ਆ ਜੀ, 600 ਘੰਟਾ ਚੱਲਿਆ ਜੀ ਇਹ।
ਜੀ ਜੀ ਜੀ।
ਸਾਰਾ ਰੀਜਨਲ ਆ ਵੀ, ਟਾਇਰ ਵਗੈਰਾ ਨਾਲ ਦੇ ਆ, ਪੰਜਾਬ ਨੰਬਰ ਆ ਜੀ ਇਹਦਾ।
ਜੀ।
ਸਾਰਾ ਜਾਣੀ ਦੀ ਜਿਹੜਾ ਕੋਈ ਹੈਗਾ ਏਜੰਸੀ ਦਾ ਨਾਲ ਦਾ ਹੀ ਆ ਟਰੈਕਟਰ ਦਾ। ਮਡਗਾਰਡ ਵੀ ਬੰਦੇ ਨੇ ਸ਼ੌਂਕ ਨਾਲ ਲਵਾਏ ਵੇ ਆ।
ਓਕੇ
ਆਹ ਬੰਪਰ ਆ ਜਿਹੜਾ, ਇਹ ਵੀ ਧੱਕ ਵਾਲਾ ਬੰਦੇ ਨਾਲ ਸ਼ੌਂਕ ਨਾਲ ਇਹ ਲਵਾਏ ਵੇ ਆ।
ਓਕੇ, ਸ਼ੌਂਕ ਨਾਲ ਲਵਾਇਆ ਵਾ।
ਇਹ ਸ਼ੌਂਕ ਨਾਲ ਲਵਾਇਆ, ਜਾਣੀ ਏਜੰਸੀ ਇਹ ਦਿੰਦੀ ਨਹੀਂ ਗੀ, ਇਹ ਬਾਹਰੋਂ ਲੱਗਿਆ, ਏਜੰਸੀ ਕੱਲੀ ਫਾਈਬਰ ਵਾਲੀ ਛਤਰ ਵੀ ਦਿੰਦੀ ਹੈ ਜੀ।
ਵਾਹ ਜੀ, ਵਾਹ ਜੀ ਵਾਹ। ਇਹਦਾ ਕੀ ਰੇਟ ਕਰਦੇ ਜੀ?
ਇਹਦਾ ਰੇਟ ਕਰਦੇ ਆ ਵੀਰੇ 9,15,000 ਰੁਪਇਆ।
9,15,000। ਲਓ ਜੀ, ਦੇਖੋ ਜੀ, ਇਧਰਲੇ ਪਾਸੇ ਟਰੈਕਟਰ ਖੜਾ ਤੇ ਬਾਕੀ ਇਧਰਲੇ ਪਾਸੇ ਆ ਗਿਆ ਜੀ ਫਾਰਮ ਟਰੈਕ, ਆਖਰੀ ਟਰੈਕਟਰ ਖੜਾ ਇਧਰਲੇ ਪਾਸੇ, ਇਹੀ ਟਰੈਕਟਰ ਰਹਿ ਗਿਆ ਮੈਨੂੰ ਲੱਗਦਾ, ਬਾਕੀ ਸਾਰੇ ਦਿਖਾਤੇ ਆ।
ਹਾਂਜੀ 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 ਹਾਂਜੀ,
ਫਾਰਮ ਟਰੈਕ ਆ ਗਿਆ, ਇਹਦੇ ਦਾ ਦੱਸੋ ਜੀ।
ਇਹ 2022 ਮਾਡਲ ਆ ਜੀ, ਇਹ 450 ਘੰਟੇ ਚੱਲਿਆ ਬਾਰੇ ਟਰੈਕਟਰ।
ਜੀ 450 ਘੰਟੇ, ਠੀਕ ਆ
ਨਵਾਂ ਟਰੈਕਟਰ ਪਿਆ ਜਮਾ, ਪੰਜਾਬ ਨੰਬਰ ਆ, ਨੰਬਰ ਮੂਹਰੇ ਲਿਖਿਆ ਹੋਇਆ ਜੀ।
ਜੀ। ਜੀ ਜੀ। ਲਓ ਵੀ ਟਰੈਕਟਰ ਬਾਈ ਓਕੇ ਪਏ ਆ ਜਮਾ। ਹੁਣ ਤੁਹਾਨੂੰ ਲੈ ਕੇ ਚੱਲਦੇ ਆ।
ਇਹਦਾ ਮੁੱਲ ਹੈਗਾ ਜੀ 7,75,000 ਰੁਪਈਆ।
7,75,000 ਰੁਪਏ, 7,75,000 ਰੁਪਏ ਮੁੱਲ।
ਹਾਂਜੀ ਹਾਂਜੀ।
ਲਓ ਜੀ, ਇਹ ਸਾਰੇ ਟਰੈਕਟਰ ਤੁਹਾਨੂੰ ਨਵੇਂ ਮਿਲਣਗੇ। ਇਹਨਾਂ ਦੇ ਕੋਲੇ ਕਹਿ ਲਈਏ ਵੀ ਛੋਟੇ ਟਰੈਕਟਰ ਘੱਟ ਹੁੰਦੇ ਆ, ਜਿਵੇਂ ਕਹਿ ਲਈਏ ਵੀ ਘੱਟ ਮੰਨ ਕੇ ਚਲੋ ਮਾਡਲ, ਜਿਵੇਂ ਡਾਊਨ ਮਾਡਲ ਟਰੈਕਟਰ ਨਹੀਂ ਹੁੰਦੇ।
ਵੱਡੇ ਟਰੈਕਟਰ ਹੀ ਹੁੰਦੇ ਆ ਵੀਰੇ, ਵੱਡੇ ਟਰੈਕਟਰ ਹੁੰਦੇ ਆ, ਪੰਜਾਬ ਨੰਬਰ ਹੁੰਦੇ ਆ।
ਮੇਰੇ ਖਿਆਲ ਨਾਲ ਹੁੰਦੇ ਹੀ ਤੁਹਾਡੇ ਕੋਲੇ 18 ਤੋਂ ਉੱਤੇ ਉੱਤੇ ਮਾਡਲ, 18 19 ਤੋਂ ਉੱਤੇ।
ਹਾਂਜੀ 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 ਹਾਂਜੀ।
ਆਜੋ ਹੁਣ ਤੁਹਾਨੂੰ ਟਰਾਲੀਆਂ ਵਾਲੇ ਪਾਸੇ ਲੈ ਕੇ ਚੱਲਦੇ ਆ ਜੀ। ਇਹਨਾਂ ਦੇ ਕੋਲ ਟਰਾਲੇ ਖੜੇ ਆ ਵੱਡੇ, ਜਿਹੜੇ ਆਪਣੇ ਤੁਹਾਨੂੰ ਹੁੰਦੇ ਆ ਨਾ ਵੱਡੇ ਟਰਾਲੇ ਡਬਲ ਟਾਇਰੀ, ਆਏ ਤੁਹਾਨੂੰ ਦਿਖਾਉਣੇ ਆ ਜੀ। ਤੇ ਟਰਾਲੇ ਕਿੰਨੇ ਆ ਜੀ?
ਟਰਾਲੇ ਇਸ ਟਾਈਮ 4 ਖੜੇ ਜੀ ਆਪਣੇ ਕੋਲੇ, ਦੋ ਹੋਰ ਬਣਨੇ ਦਿੱਤੇ ਆ ਜਾਣਗੇ ਕੱਲ੍ਹ ਤੱਕ।
ਚਾਰ ਟਰਾਲੇ ਖੜੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਓਕੇ ਓਕੇ। ਇਹ ਟਰਾਲੇ ਤੁਸੀਂ ਆਪਦੀ ਬਣਾਉਣੇ ਹੋ?
ਚਾਰਾਂ ਦੇ ਅੱਡੋ ਅੱਡੀ ਸਾਈਜ਼ ਆ। ਹਾਂਜੀ, ਤਿਆਰ ਕਰਵਾਉਂਦੇ ਜੀ।
ਠੀਕ ਹੈ ਠੀਕ ਹੈ, ਤਿਆਰ ਕਰਵਾ ਕੇ ਵੇਚ ਦਿਓ। ਓਕੇ।
ਹਾਂਜੀ ਹਾਂਜੀ ਹਾਂਜੀ।
ਲਓ, ਜੇ ਕਿਸੇ ਦੇ ਘਰੇ ਟਰਾਲਾ ਖੜਾ ਉਹ ਵੇਚਣਾ ਹੋਵੇ ਤੁਹਾਨੂੰ ਉਹ ਵੀ ਲੈ ਲਓਗੇ
ਨਵੀਂ ਵਰਗੀ ਕੰਡੀਸ਼ਨ ਹੋਵੇ, ਬਾਹਲਾ ਪੁਰਾਣਾ ਨਹੀਂ ਲੈਂਦੇ ਆਪਾਂ।
ਜੀ? ਜੇ ਟਰੈਕਟਰ ਵੇਚਣਾ ਹੋਵੇ ਟਰੈਕਟਰ ਵੀ ਦੇ ਦਿੰਦਾ ਰਹੋਗੇ
ਟਰੈਕਟਰ ਵੀ ਲੈ ਲਾਂਗੇ, ਨਵੇਂ ਨਵੇਂ ਮਾਡਲ ਲੈਣਾ ਚੀਜ਼, ਪੁਰਾਣੇ ਮਾਡਲ ਨਹੀਂ ਲੈਣੀ।
ਜੀ। ਜੀ ਜੀ ਜੀ। ਲਓ ਜੀ, ਲਓ ਜੀ, ਇੱਧਰਲੇ ਪਾਸੇ ਟਰਾਲੇ ਖੜੇ ਆ, ਦੱਸੋ ਜੀ ਡਿਟੇਲ ਇਕੱਲੇ ਇਕੱਲੇ ਦੀ।
ਇਹ 14 ਫੁੱਟਾ ਟਰਾਲਾ ਜੀ, 14 7 ਆ ਜੀ, ਡਬਲ ਜੈਕ ਚ ਆ, 10 ਇੰਚੀ ਚਾਸੀ ਆ, 10 ਨਟੀ ਹੱਬ ਆ, ਰੇਲ ਦਾ ਹਿੱਸਾ।
ਠੀਕ ਆ ਜੀ। ਜੀ। ਓਕੇ ਜੀ। ਮਾੜਾ ਟਰਾਲਾ ਦਿਖਾ ਦੀ ਉੱਧਰਲੇ ਪਾਸੇ ਵੀ ਬਾਈ।
ਦਿਖਾ ਦੇ ਵੀ ਟਰਾਲਾ ਮੱਛੀ ਔਕਾ, ਬੈੱਡ ਨੂੰ ਜਾਲੀ ਵਗੈਰਾ ਲੱਗੀ ਆ, ਪਾਈਪਾਂ ਵਾਲਾ ਬੈੱਡ ਆ।
ਫਰਸ਼ ਫੁਰਸ਼ ਓਕੇ ਜਮਾ?
ਨਵਾਂ ਟਰਾਲਾ ਵੀਰੇ ਤਾਂ ਹਲੇ, ਜਮਾ ਨਵਾਂ ਟਰਾਲਾ ਵਾ ਹਲੇ।
ਜਮਾ ਨਵਾਂ। ਵਾਹ ਜੀ ਵਾਹ, ਜਮਾ ਹੀ ਬਾਈ ਨਵਾਂ ਹੀ ਆ ਟਰਾਲਾ।
2,70,000 ਰੁਪਇਆ ਮੰਗਦੇ ਦਾ।
2,70,000 ਰੁਪਇਆ। ਫਿਰ ਇੱਧਰਲੇ ਪਾਸੇ ਆ ਗਿਆ ਜੀ।
ਇਹ ਟਰਾਲਾ ਆ ਗਿਆ 13 6.5, ਇਹ ਸਿੰਗਲ ਜੈਕ ਹੁੰਦਾ ਵੀਰੇ।
13 6.5। ਓਕੇ
13 6.5 ਆ, 10 ਇੰਚੀ ਚਾਸੀ ਇਹਦੀ ਆ, 10 ਨਟੀ ਹੱਬ ਇਹਦੀ ਆ।
ਜੀ। ਓਕੇ
ਬਾਕੀ ਆ ਬੈੱਡ ਨੂੰ ਜਾਲੀ ਜੂਲੀ ਲੱਗੀ ਆ, ਮੱਛੀ ਔਕੋ ਤੁਹਾਨੂੰ ਦੇਖ ਹੀ ਲਿਆ ਹੋਣਾ ਹਨਾ।
ਜੀ ਜੀ, ਸਾਰਾ ਕੁਝ ਮਿਲ ਜੂਗਾ।
ਹਾਂ, ਇਹਦਾ ਹੀ 2.5 ਲੱਖ ਰੁਪਇਆ ਮੰਗਦੇ ਆ, ਮੰਗਦੇ।
ਵਾਹ ਜੀ ਵਾਹ, 2.5 ਲੱਖ ਰੁਪਇਆ ਇਹਦਾ ਮਿੱਤਰੋ। ਬਾਕੀ ਇੱਧਰਲੇ ਪਾਸੇ ਆ ਗਿਆ ਇੱਕ ਹੋਰ ਟਰਾਲਾ।
ਇਹ 16 ਫੁੱਟ ਆ ਗਿਆ ਜੀ, 16 7 ਆ ਵੀਰੇ, ਡਬਲ ਜੈਕ ਚ ਆ,
ਓਕੇ ਜੀ। ਜੀ
10 ਇੰਚੀ ਚਾਸੀ ਆ, 10 ਨਟੀ ਹੱਬ ਆ, ਰੇਲ ਦਾ ਹਿੱਸਾ ਵਾ, ਪਾਈਪਾਂ ਵਾਲਾ ਬੈੱਡ ਆ, ਮੱਛੀ ਔਕਾ, ਲੈਫਟ ਵਾਲਾ ਹੈਗਾ ਵਾ।
ਜੀ ਜੀ। ਓਕੇ ਠੀਕ ਆ।
ਇਹਦਾ 2,90,000 ਰੁਪਇਆ ਮੰਗਦਾ ਵੀਰੇ।
2,90,000। ਅੱਗੇ ਆ ਗਿਆ ਜੀ।
ਇਹ 12 6.5 ਆ ਗਿਆ ਜੀ,
12 6.5। ਵਾਹ ਜੀ ਵਾਹ ਜੀ।
12 6.5 ਆ, ਸਿੰਗਲ ਜੈਕ ਚ ਆ ਜੀ।
ਜੀ
ਇਹਨੂੰ ਵੀ 16 ਫੁੱਟ ਵਾਲਾ ਹੀ ਮਾਲ ਲੱਗਾ, 10 ਇੰਚੀ ਚਾਸੀ ਆ, 10 ਨਟੀ ਹੱਬ ਆ, ਮੱਛੀ ਔਕਾ, ਰੇਲ ਦਾ ਹਿੱਸਾ, ਬੈੱਡ ਬੁੱਡ ਪੂਰਾ ਵਧੀਆ ਹੈਵੀ ਚ ਲੱਗਿਆ ਇਹਨੂੰ ਵੀ।
ਵਾਹ ਜੀ ਵਾਹ। ਲਓ ਜੀ। ਜੀ।
ਇਹਦਾ 2,30,000 ਰੁਪਇਆ ਮੰਗਦੇ ਆ।
2,30,000 ਰੁਪਏ, ਠੀਕ ਆ।
ਹਾਂ, ਸਾਰੇ ਸਾਈਜ਼ ਹੀ ਹੈਗੇ ਆਪਣੇ ਕੋਲੇ, 12, 13, 14, 16।
ਲਓ ਜੀ, ਵਾਹ ਜੀ ਵਾਹ। ਤੇ ਨਾੜਾ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ ਜੀ।
ਕੰਟੈਕਟ ਨੰਬਰ ਹੈਗਾ ਜੀ 98144 31397, 98144 31397, ਪਿੰਡ Daudhar, ਜ਼ਿਲ੍ਹਾ ਮੋਗਾ।
ਲਓ ਜੀ, 31 3 ਜਿਹੜਾ ਮੌਕਾ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਟਰੈਕਟਰ ਲੈਣਾ ਤੁਸੀਂ ਆ ਤਾਂ ਤੁਹਾਨੂੰ ਇਹ ਦਵਾ ਦੇਣਗੇ ਤੇ ਇਹਨਾਂ ਕੋਲ ਖੜੇ ਵੀ ਹੁੰਦੇ ਆ, ਉੱਤੇ ਨੰਬਰ ਚੱਲੀ ਜਾਂਦਾ। ਧੰਨਵਾਦ, ਮਿਹਰਬਾਨੀ, thank you.
ਧੰਨਵਾਦ।